ਅੱਜ ਆਪਾਂ ਬਣਾਵਾਂਗੇ ਜੀ Paneer ਦੀ ਭੁਰਜੀ ਤੇ ਬੜੇ ਆਸਾਨ ਤਰੀਕੇ ਨਾਲ। ਆਪਾਂ ਲਿਆ ਪਾਈਆ ਪਨੀਰ ਤੇ
ਚਲ ਆ ਜਾ।
ਇਹਦੇ ਵਿੱਚ ਪਿਆਜ਼, ਟਮਾਟਰ, ਹਰੀ ਮਿਰਚ, ਅਦਰਕ, ਮਸਾਲੇ, ਲਾਲ ਮਿਰਚ, ਹਲਦੀ ਤੇ ਸਭ ਤੋਂ ਪਹਿਲਾਂ ਪਿਆਜ਼ ਤੇ ਅਦਰਕ ਨੂੰ ਭੁੰਨ ਲੈਣਾ ਹਲਕੇ ਜਿਹੇ ਤੇਲ ਨੂੰ ਗਰਮ ਕਰਕੇ। ਇਹ ਹਲਕਾ ਜਿਹਾ ਭੁੰਨਣਾ, ਬਾਹਲਾ ਤੇਜ਼ ਨਹੀਂ ਭੁੰਨਣਾ ਜੀ। ਹਰੀ ਮਿਰਚ ਵੀ ਕੱਟ ਕੇ ਪਾ ਲੈਣੀ ਆ, ਬਰੀਕ ਬਰੀਕ ਵੀ ਪਾਉਣੀ ਆ ਅਤੇ ਇੱਕ ਦੋ ਵੈਸੇ ਲੰਮੀਆਂ ਵੀ ਸੁੱਟ ਲੈਣੀਆਂ, ਸਾਬਤ ਵੀ ਪਾ ਲੈਣੀਆਂ ਹੈ ਨਾ, ਇਹਦੇ ਨਾਲ ਟੇਸਟ ਜਿਹਾ ਆ ਜਾਂਦਾ। ਅਤੇ ਪਨੀਰ ਜਿਹੜਾ ਲਿਆਂਦਾ ਉਹਨੂੰ ਕੱਦੂਕਸ਼ ਕਰ ਲਿਓ, ਚਾਹੇ ਹੱਥ ਨਾਲ ਮੈਸ਼ ਕਰ ਲਿਓ, ਉਹ ਤੁਹਾਡੀ ਮਰਜ਼ੀ ਹੈ ਜੀ। ਇਸ ਨੂੰ ਬਸ ਬਰੀਕ ਬਰੀਕ ਕੱਦੂਕਸ਼ ਕਰ ਲੈਣਾ ਜੀ। ਜਿੰਨ ਤੱਕ ਆਪਾਂ ਕੱਦੂਕਸ਼ ਕਰਦੇ ਉਦੋਂ ਨੂੰ ਆਪਣਾ ਪਿਆਜ਼ ਜੋ ਹੈ ਮਸਾਲੇ ਉਹ ਥੋੜ੍ਹਾ ਜਿਹਾ ਪੱਕ ਜੂਗਾ, ਫਰਾਈ ਹੋ ਜੂਗਾ ਹਲਕਾ ਜਿਹਾ। ਅਤੇ ਪਨੀਰ ਆਪਾਂ ਕਰ ਲਿਆ ਕੱਦੂਕਸ਼ ਅਤੇ ਹੁਣ ਇਹਦੇ ਵਿੱਚ ਪਾ ਦੇਣਾ ਟਮਾਟਰ ਇੱਕ ਕੱਟਿਆ ਹੋਇਆ ਅਤੇ ਉਹਨੂੰ ਵੀ ਇੱਕ ਜਾਂ ਦੋ ਮਿੰਟ ਪਕਾ ਲੈਣਾ। ਫਿਰ ਇਹਦੇ 'ਚ ਮਸਾਲੇ ਪਾ ਦੇਣੇ ਆ, ਨੂਣ ਪਾਉਣਾ ਸਵਾਦ ਅਨੁਸਾਰ, ਲਾਲ ਮਿਰਚ ਮਿਰਚ ਅਤੇ ਹਲਦੀ। ਆਹ ਇੱਕ ਮਸਾਲਾ ਆਪਾਂ ਤਿਆਰ ਕੀਤਾ ਸੀ, ਇਹਦੀ ਵੀਡੀਓ ਪਾਵਾਂਗੇ। ਇਹਦੀਆਂ ਦੋ ਤਿੰਨ ਚੁਟਕੀਆਂ ਪਾ ਦੇਣੀਆਂ, ਬਾਹਲਾ ਨਹੀਂ ਪਾਉਣਾ ਜੀ। ਇਹਦੇ ਨਾਲ ਹੀ ਪਨੀਰ ਭੁਰਜੀ ਵਧੀਆ ਬਣਦੀ ਹੈ, ਸਵਾਦ ਬਣਦੀ, ਟੇਸਟੀ ਬਣਦੀ ਹੈ। ਅਤੇ ਫਿਰ ਜਦੋਂ ਮਸਾਲਾ ਪੱਕ ਜਾਵੇ ਤਾਂ ਉਹਦੇ 'ਚ ਪਨੀਰ ਪਾ ਦੇਣਾ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਅਤੇ ਕਸੂਰੀ ਮੇਥੀ ਤੁਹਾਡੀ ਚੁਆਇਸ ਆ, ਪਾਉਣੀ ਆ ਪਾ ਸਕਦੇ ਹੋ, ਉਹ ਫਲੇਵਰ ਵਾਸਤੇ ਆ। ਆਪਾਂ ਪਾਵਾਂਗੇ ਇਹਦੇ 'ਚ ਥੋੜ੍ਹੀ ਜਿਹੀ ਕਸੂਰੀ ਮੇਥੀ।
ਕਿਉਂਕਿ ਧਨੀਆ ਗਰਮੀ ਦੇ ਰੁੱਤ ਆ ਅਤੇ ਧਨੀਆ ਨਹੀਂ ਮਿਲਦਾ, ਇਸ ਕਰਕੇ ਕਸੂਰੀ ਮੇਥੀ ਥੋੜ੍ਹੀ ਜਿਹੀ ਉਹਦੇ ਨਾਲ ਸਜਾਵਟ ਜਿਹੀ ਅਤੇ ਟੇਸਟ ਵੀ ਬਣ ਜਾਂਦਾ ਜੀ। ਪਰ ਢਾਬਿਆਂ ਵਰਗਾ ਸਵਾਦ ਆਉਂਦਾ ਜੀ। ਟਰਾਈ ਕਰਕੇ ਦੇਖਿਓ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ ਕਿਵੇਂ ਲੱਗੀ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਚਿੱਟੀ ਜਿਹੀ ਤਾਂ ਨੀ ਲੱਗਦੀ।
ਧੰਨਵਾਦ ਸਾਰਿਆਂ ਦਾ ਜੀ।